ਹਾਂਜੀ, ਜੈ ਸ਼੍ਰੀ ਰਾਮ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਿੰਡ ਦਿਆਲਪੁਰ, ਜ਼ਿਲ੍ਹਾ ਕਪੂਰਥਲਾ ਦੇ ਸਾਰੇ ਮਾਨਯੋਗ ਜਿੰਨੇ ਵੀ ਨਿਵਾਸੀ ਇੱਥੇ ਆਏ ਆ, ਉਹਨਾਂ ਸਾਰਿਆਂ ਦਾ ਪਹਿਲਾਂ ਧੰਨਵਾਦ ਕਰਦੇ ਆ ਕਿ ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਇੱਥੇ ਸਾਰੇ ਪਹੁੰਚੇ ਆ। ਇਹ ਇੱਕ ਬਹੁਤ ਹੀ ਇਤਿਹਾਸਕ ਕਦਮ ਆ ਜਿਹੜਾ ਸਾਡੇ ਪਿੰਡ ਵਿੱਚ ਅੱਜ ਚੱਕਿਆ ਜਾ ਰਿਹਾ, ਕਿਉਂਕਿ ਸਾਡੇ ਪਿੰਡ ਦੀਆਂ ਕੁਝ ਬਹੁਤ ਹੀ ਲੰਬੇ ਸਮੇਂ ਤੋਂ ਸਮੱਸਿਆਵਾਂ, ਮੈਂ ਕਹਿੰਦਾ ਆਜ਼ਾਦੀ ਦੇ ਸਮੇਂ ਤੋਂ ਹੀ ਇੱਦਾਂ ਦੀਆਂ ਸਮੱਸਿਆਵਾਂ ਆ, ਜਿਨ੍ਹਾਂ ਦਾ ਹੱਲ ਅੱਜ ਤੱਕ ਨਹੀਂ ਕੱਢਿਆ ਜਾ ਸਕਿਆ। ਆਪਾਂ ਕਿਸੇ ਨੂੰ ਉੱਥੇ ਦੋਸ਼ ਨਹੀਂ ਦੇਣਾ, ਨਾ ਕੋਈ ਰਾਜਨੀਤੀ ਵਾਲੀ ਗੱਲ ਆ, ਪਰ ਗੱਲ ਇਹ ਆ ਕਿ ਜਦੋਂ ਬਾਕੀ ਪਿੰਡਾਂ 'ਚ ਆਪਾਂ ਜਾਂਦੇ ਆ, ਉੱਥੇ ਸਾਰੀਆਂ ਮੁੱਢਲੀਆਂ ਸਹੂਲਤਾਂ ਅਸੀਂ ਦੇਖਦੇ ਆ। ਬਹੁਤ ਬਹੁਤ ਪਿੰਡਾਂ, ਆਪਣੇ ਆਲੇ ਦੁਆਲੇ ਪਿੰਡਾਂ 'ਚ ਸਾਰੀਆਂ ਸੁਵਿਧਾਵਾਂ ਹੈਗੀਆਂ, ਚਾਹੇ ਛੱਪੜ ਦੀ ਸਮੱਸਿਆ ਉੱਥੇ ਹੈ ਨਹੀਂ, ਚਾਹੇ ਸ਼ਮਸ਼ਾਨ ਘਾਟ, ਉੱਥੇ ਜਾ ਕੇ ਦੇਖੋ ਕਿੱਦਾਂ ਦੇ ਵਧੀਆ ਵਧੀਆ ਸ਼ਮਸ਼ਾਨ ਘਾਟ ਪਿੰਡਾਂ 'ਚ ਬਣੇ ਹੋਏ ਸਾਡੇ ਆਲੇ ਦੁਆਲੇ। ਪਰ ਸਾਡੇ ਪਿੰਡ ਦੀ ਇਹ ਬਦਕਿਸਮਤੀ ਆ ਰਹੀ ਸ਼ੁਰੂ ਤੋਂ ਕਿ ਜਿਹੜੀਆਂ ਸਾਡੀਆਂ ਮੁੱਢਲੀਆਂ ਸਮੱਸਿਆਵਾਂ ਆ, ਉਹਨਾਂ ਵੱਲ ਕਿਸੇ ਨੇ ਵੀ ਪੂਰੀ ਤਰ੍ਹਾਂ ਧਿਆਨ ਨਹੀਂ ਦਿੱਤਾ। ਪਰ ਅੱਜ ਆਪਾਂ ਨੂੰ ਜਾਗਰੂਕ ਹੋਏ ਹਾਂ ਆਪਾਂ ਸਾਰੇ, ਤੇ ਪਿੰਡ ਵਾਸੀਆਂ ਦੇ ਸਹਿਯੋਗ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਹੁੰਦਾ। ਪੰਚਾਇਤਾਂ ਵੀ ਪਿੰਡ ਵਾਸੀ ਬਣਾਉਂਦੇ ਆ, ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਹੋਣੇ ਹੁੰਦੇ ਆ, ਉਹ ਵੀ ਪਿੰਡ ਵਾਸੀਆਂ ਨੇ ਹੀ, ਉਹਨਾਂ 'ਚ ਜੇ ਚੇਤਨਾ ਹੈਗੀ ਆ ਤਾਂ ਕੰਮ ਹੁੰਦੇ ਆ, ਨਹੀਂ ਤਾਂ ਨਹੀਂ ਹੁੰਦੇ। ਅੱਜ ਤੁਸੀਂ ਸਾਰੇ ਇੱਥੇ ਪਹੁੰਚੇ ਆ, ਤੁਹਾਡੇ 'ਚ ਚੇਤਨਾ ਆਈ ਆ, ਜਾਗਰੂਕਤਾ ਆਈ ਆ, ਇਹ ਬਹੁਤ ਹੀ ਵੱਡੀ ਇੱਕ ਗੱਲ ਆ। ਤੇ ਮੇਨ ਮੁੱਦਾ ਇਹ ਆ, ਸਭ ਤੋਂ ਪਹਿਲਾਂ ਮੇਨ ਮੁੱਦਾ ਤਾਂ ਇਹ ਆ, ਜਿਹੜਾ ਕਿ ਅਸੀਂ ਬੜੀ ਚਿਰ ਦਾ ਆਪਦਾ ਇਸ ਦਾ ਰੌਲਾ ਪਾ ਰਹੇ ਆ ਕਿ ਜਿਹੜੀ ਸਾਡੀ ਅੰਤਿਮ ਯਾਤਰਾ ਵਾਲੀ ਜਿਹੜੀ ਸ਼ਿਵ ਭੂਮੀ ਆ, ਉਹ ਸ਼ਮਸ਼ਾਨ ਘਾਟ ਨਹੀਂ ਸਾਡੇ, ਅਸੀਂ ਉਹਨੂੰ ਸ਼ਿਵ ਭੂਮੀ ਕਹਿੰਦੇ ਆ, ਜਿੱਥੇ ਭੋਲੇਨਾਥ ਦਾ ਵਾਸ ਆ। ਅੰਤਿਮ ਯਾਤਰਾ ਕਰਕੇ ਜਦੋਂ ਆਪਾਂ ਆਪਣੇ ਸੱਜਣ ਨੂੰ ਉੱਥੇ ਲੈ ਕੇ ਜਾਂਦੇ ਆ, ਜਿਹੜੇ ਪਰਿਵਾਰ ਦਾ ਵਿਛੋੜਾ ਪਿਆ ਹੁੰਦਾ, ਉਹਨੂੰ ਤਾਂ ਦੁੱਖ ਹੁੰਦਾ ਹੀ ਆ, ਜਿਹੜੇ ਬਾਕੀ ਪਿੰਡ ਦੇ ਸੱਜਣ ਹੁੰਦੇ ਆ, ਉਹਨਾਂ ਨੇ ਵੀ ਆ ਕੇ ਜਾ ਕੇ ਉਸ ਸੱਜਣ ਪੁਰਸ਼ ਨੂੰ ਅੰਤਿਮ ਵਿਦਾਈ ਦੇਣੀ ਹੁੰਦੀ ਆ। ਪਰ ਸਾਡੀ ਐਡੀ ਬਦਕਿਸਮਤੀ ਆ ਕਿ ਜੀਂਦੇ ਜੀ ਵੀ ਬੰਦਾ ਦੁੱਖ ਵਿੱਚ ਜਾਵੇ ਤੇ ਜਦੋਂ ਉਹਦੇ ਅੰਤਿਮ ਜਿਹੜੀ ਉਹਦੀ ਯਾਤਰਾ ਆ, ਉੱਥੇ ਦਾ ਹਾਲ ਵੀ ਨਰਕ ਤੋਂ ਬੱਤਰ ਹੋਵੇ। ਇਹ ਬਹੁਤ ਹੀ ਸਾਡੇ ਲਈ ਸ਼ਰਮਿੰਦਗੀ ਵਾਲੀ ਗੱਲ ਸੀਗੀ, ਜਾਂ ਹੈਗੀ ਵੀ ਹਲੇ ਵੀ। ਇਸ ਦਾ ਹੱਲ ਹੋਣਾ, ਬੜੇ ਦੇਰ ਤੋਂ ਹੀ ਰੌਲਾ ਪਾਉਂਦੇ ਕਿ ਇਸ ਦਾ ਹੱਲ ਹੋਣਾ ਚਾਹੀਦਾ, ਹੋਣਾ ਚਾਹੀਦਾ, ਹੋਣਾ ਚਾਹੀਦਾ, ਪਰ ਨਹੀਂ ਹੋਇਆ। ਹੁਣ ਸਾਡੇ ਪਿੰਡ ਦੇ ਨੌਜਵਾਨਾਂ ਵਿੱਚ ਜਾਗਰੂਕਤਾ ਆਈ ਆ, ਉਹਨਾਂ ਨੂੰ ਪਤਾ ਲੱਗਿਆ ਕਿ ਨਹੀਂ ਵੀ ਇਹ ਗੱਲ ਸਾਡੇ ਪਿੰਡ 'ਚ ਗਲਤ ਹੋ ਰਹੀ ਆ, ਤੇ ਉਹਨਾਂ ਨੇ ਆਪਾਂ ਮਿਲ ਕੇ ਸਾਰੇ ਨੇ ਹੀਲਾ ਕੀਤਾ ਕਿ ਇਹ ਸਾਡੀ ਸਮੱਸਿਆ ਸਭ ਤੋਂ ਪਹਿਲਾਂ ਹੱਲ ਹੋਣੀ ਚਾਹੀਦੀ ਆ। ਉਸ ਮੁੱਦੇ ਦੇ ਹੱਲ ਲਈ ਆਪਾਂ ਅੱਜ ਇਕੱਠੇ ਹੋਏ ਆ।
ਐਡੇ ਅਸੀਂ ਬਦਕਿਸਮਤ ਲੋਕ ਆ ਕਿ ਸਾਡੇ ਸ਼ਮਸ਼ਾਨ ਘਾਟ ਨੂੰ ਜਾਣ ਦਾ ਰਸਤਾ ਹੀ ਹੈ ਨਹੀਂ। ਦੇਖੋ ਕਿੱਡੀ ਵੱਡੀ ਇਹ ਸ਼ਰਮ ਦੀ ਗੱਲ ਆ। ਤੇ ਜਿਹੜਾ ਰਸਤਾ ਜਦੋਂ ਵੀ ਆਪਾਂ ਜਾਂਦੇ ਆ ਆਪਣੇ ਪਾਰਥਿਵ ਸਰੀਰ ਨੂੰ ਲੈ ਕੇ, ਉਹ ਸਵਾਹ ਨਾਲ ਲੱਦਿਆ ਹੋਇਆ, ਭੁੱਕੀ ਨਾਲ ਲੱਦਿਆ ਹੋਇਆ ਰਸਤਾ, ਉੱਥੋਂ ਦੀ ਜਾਣਾ ਪੈਂਦਾ ਤੇ ਸਾਡੇ ਸਿਰ ਸਵਾਹ ਪੈਂਦੀ ਆ। ਇੱਕ ਉੱਦਾਂ ਵੀ ਸਿਰ ਸਵਾਹ ਪੈਂਦੀ ਆ, ਤੇ ਜਿਹੜਾ ਸਾਡੇ 'ਚ ਨਲਾਇਕੀ ਆ, ਜਿਹੜੀ ਸਾਡੀ ਨਲਾਇਕੀ ਦੀ ਵਜ੍ਹਾ ਨਾਲ ਉਹ ਰਸਤਾ ਨਹੀਂ ਬਣ ਸਕਿਆ ਅੱਜ ਤੱਕ, ਉਹ ਵੀ ਸਾਡੇ ਸਿਰ ਸਵਾਹ ਪੈਂਦੀ ਆ। ਉਹ ਕੌਣ ਪਾਉਂਦੇ ਆ? ਜਿਹੜੇ ਆਪਣੇ ਰਿਸ਼ਤੇਦਾਰ ਉਰਿਓਂ ਪਰਿਓਂ ਆਏ ਹੁੰਦੇ ਆ, ਉਹ ਸਾਡੇ ਸਿਰ ਸਵਾਹ ਪਾ ਕੇ ਜਾਂਦੇ ਆ ਕਿ ਕਿਹੜੇ ਪਿੰਡ ਵਿੱਚ ਆਏ ਆ ਅਸੀਂ, ਕਿ ਜਿਹੜੇ ਆਪਣੇ ਜਿਹੜਾ ਸ਼ਿਵ ਭੂਮੀ ਜਿਹੜੀ ਆ, ਸ਼ਮਸ਼ਾਨ ਘਾਟ ਦਾ ਰਸਤਾ ਨਹੀਂ ਜਿਹੜੇ ਪਿੰਡ ਵਾਲੇ ਬਣਾ ਸਕੇ, ਤੇ ਇਹ ਕਿੱਦਾਂ ਦੇ ਵਾਸੀ ਹੋਣਗੇ? ਸਮੱਸਿਆਵਾਂ ਤਾਂ ਹੋਰ ਵੀ ਬਹੁਤ ਆ। ਇਸ ਤੋਂ ਵੀ ਜਿਹੜੀ ਛੱਪੜ ਦੀ ਸਮੱਸਿਆ ਸਾਡੀ ਬਹੁਤ ਵੱਡੀ ਸਮੱਸਿਆ ਆ, ਜਿਹੜੀ ਹਾਲੇ ਤੱਕ ਸੋਲਵ ਨਹੀਂ ਹੋ ਪਾ ਰਹੀ, ਜਦ ਕਿ ਬਹੁਤ ਵਧੀਆ ਵਧੀਆ ਛੱਪੜ ਬਣੇ ਹੋਏ ਆ ਪਿੰਡਾਂ ਦੇ ਵਿੱਚ। ਬਿਲਕੁਲ ਨਿਕਾਸੀ ਦੀ ਸਮੱਸਿਆ ਹੱਲ ਹੋ ਚੁੱਕੀ ਆ ਉੱਥੇ, ਉੱਥੇ ਡਰੇਨੇਜ ਪ੍ਰੋਪਰ ਹੈਗਾ ਆ, ਉੱਥੇ ਵਾਟਰ ਟਰੀਟਮੈਂਟ ਪਲਾਂਟ ਲੱਗੇ ਹੋਏ ਆ। ਪਿੰਡਾਂ ਵਿੱਚ ਅਸੀਂ ਜਾਂਦੇ ਹਾਂ ਆਪਣੇ ਹੋਰ ਕੰਮਾਂ ਲਈ, ਦੇਖਦੇ ਹਾਂ ਉੱਥੇ ਜਾ ਕੇ, ਸਪੈਸ਼ਲੀ ਮੈਂ ਜਾ ਕੇ ਕੰਮ ਦੇਖਦਾ ਹੁੰਦਾ ਕਿਹੜੇ ਪਿੰਡ ਵਿੱਚ ਕਿਹੜਾ ਕੰਮ ਵਧੀਆ ਹੋਇਆ। ਉੱਥੇ ਵਾਟਰ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਉੱਥੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗੇ ਹੋਏ ਆ, ਉੱਥੇ ਡਿਸਪੈਂਸਰੀਆਂ ਹੈਗੀਆਂ, ਉੱਥੇ ਵੈਟਰਨਰੀ ਹਸਪੀਟਲ ਹੈਗੇ ਆ, ਉੱਥੇ ਕਮਿਊਨਿਟੀ ਹਾਲ ਹੈ ਜਿੱਥੇ ਗਰੀਬ ਪਰਿਵਾਰ ਆਪਣੇ ਪਰਿਵਾਰ ਦਾ ਵਿਆਹ ਸ਼ਾਦੀ ਜਾਂ ਹੋਰ ਫੰਕਸ਼ਨ ਕਰ ਸਕਦੇ ਆ। ਪਰ ਸਾਡੇ ਪਿੰਡ 'ਚ ਕੀ ਆ ਦੱਸੋ? ਸਾਡੇ ਪਿੰਡ 'ਚ ਹੈ ਕੋਈ ਵੀ ਇੱਦਾਂ ਦੀ ਸੁਵਿਧਾ? ਤੇ ਇਹ ਸਦੀਆਂ ਤੋਂ ਹੀ ਮੇਰੇ ਹਿਸਾਬ ਨਾਲ ਜਦੋਂ ਦਾ ਆਜ਼ਾਦੀ ਤੋਂ ਬਾਅਦ ਇਹ ਕੰਮ ਹੋਣੇ ਚਾਹੀਦੇ ਸੀਗੇ, ਉਹ ਨਹੀਂ ਹੋਏ, ਹਾਲੇ ਤੱਕ ਵੀ ਨਹੀਂ ਹੋਏ। ਇਸ ਕਰਕੇ ਆਪਾਂ ਨੂੰ ਜਾਗਰੂਕ ਹੋਣ ਦੀ ਲੋੜ ਆ। ਆਪਾਂ ਸਾਰੇ ਮਿਲ ਕੇ ਹੀਲਾ ਵਸੀਲਾ ਕਰੀਏ, ਸਾਰੇ ਕੰਮ ਹੋ ਜਾਂਦੇ ਆ। ਜੇ ਸਰਕਾਰ ਨਹੀਂ ਜਾਗਰੂਕ ਸਾਡੇ ਹੱਕਾਂ ਪ੍ਰਤੀ, ਅਸੀਂ ਉਹਨੂੰ ਜਾਗਰੂਕ ਕਰੀਏ, ਪੰਚਾਇਤ ਨੂੰ ਜਾਗਰੂਕ ਕਰੀਏ ਕਿ ਆਹ ਕੰਮ ਸਾਡੇ ਹੋਣੇ ਚਾਹੀਦੇ ਆ ਬਈ। ਇੱਕ ਪ੍ਰੋਪਰ ਜਿਹੜਾ ਚੈਨਲ, ਉਹਦੇ ਥਰੂ ਆਪਾਂ ਕੰਮ ਕਰ ਸਕਦੇ ਆ। ਜੇ ਨਹੀਂ ਸਾਡੇ ਪੰਚਾਇਤ ਵੀ ਸਾਥ ਦਿੰਦੀ ਜਾਂ ਬਲਾਕ ਜਿਹੜਾ BDPO ਦਫ਼ਤਰ ਸਾਨੂੰ ਨਹੀਂ ਉੱਥੋਂ ਨਿਆਂ ਮਿਲਦਾ, ਅਸੀਂ DC ਸਾਹਿਬ ਕੋਲ ਪੇਸ਼ ਹੋ ਸਕਦੇ ਹਾਂ। ਆ ਹੁਣੀ ਹੁਣੀ ਸਾਡੇ ਬਲਾਕ ਸੰਮਤੀ ਦੇ ਚੋਣ ਹੋਈ ਆ, ਉੱਥੇ ਸਾਡੇ ਪਿੰਡ ਦੇ ਮੋਤਬਰ ਜਿੱਤੇ ਹੈਗੇ ਆ। ਬਲਾਕ ਸੰਮਤੀ ਦੇ ਥਰੂ ਆਪਾਂ ਜਾ ਸਕਦੇ ਆ, ਫਿਰ ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਨੂੰ ਆਪਾਂ ਵਿੱਚ ਲੈ ਸਕਦੇ ਆ। ਹਰੇਕ ਚੀਜ਼ ਦਾ ਹੱਲ ਹੈਗਾ। ਤੇ ਜੇ ਸਾਡੀ ਕੋਈ ਵੀ ਨਹੀਂ ਸੁਣਦਾ, ਐਟ ਲਾਸਟ ਜੇ ਸਾਨੂੰ ਕਿਤੇ ਵੀ ਨਿਆਂ ਨਹੀਂ ਮਿਲਦਾ, ਪਰ ਅਸੀਂ ਆਪ ਤਾਂ ਸਾਡਾ ਜ਼ਮੀਰ ਜੀਂਦਾ, ਅਸੀਂ ਆਪ ਤਾਂ ਜੀਂਦੇ ਕਿ ਨਹੀਂ ਜੀਂਦੇ? ਬਹੁਤ ਸਾਰੇ ਪਿੰਡਾਂ ਵਿੱਚ ਜਿਹੜੇ NRI ਭਰਾ ਸਹਿਯੋਗ ਕਰਦੇ ਪਏ ਆ। ਪਿੰਡਾਂ ਦੀ ਨੁਹਾਰ ਦੇਖੋ, ਉਹ ਪੰਚਾਇਤਾਂ ਵੱਲ, ਸਰਕਾਰਾਂ ਵੱਲ ਦੇਖਦੇ ਹੀ ਨਹੀਂ। ਉਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਪੰਚਾਇਤ ਕੀ ਕੰਮ ਕਰਦੀ। ਉਹਨਾਂ ਨੂੰ ਪਤਾ ਕਿ ਜਦ ਤੱਕ ਅਸੀਂ ਆਪ ਨਹੀਂ ਅੱਗੇ ਆਉਣਾ ਆਪਣੇ ਪਿੰਡ, ਜਿਹੜੇ ਆਪਣੇ ਪਿੰਡ ਨੂੰ ਪਿਆਰ ਕਰਦੇ ਆ ਲੋਕ, ਉਹ ਕਿਸੇ ਦੇ ਮੂੰਹ ਵੱਲ ਨਹੀਂ ਦੇਖਦੇ, ਉਹ ਆਪ ਹੀ ਆਪਣੇ ਪਿੰਡ ਦਾ ਵਿਕਾਸ ਕਰਵਾਈ ਜਾਂਦੇ ਆ। ਉਹਨਾਂ ਪਿੰਡਾਂ ਵਿੱਚ NRI ਵੀਰ ਜਾਂ ਹੋਰ ਜਿਹੜੇ ਜਿਨ੍ਹਾਂ ਨੂੰ ਪਰਮਾਤਮਾ ਨੇ ਕਾਬਲ ਬਣਾਇਆ, ਧਨ ਦੌਲਤ ਨਾਲ ਸਮਰਿੱਧ ਕੀਤਾ ਆ, ਉਹ ਆਪਣੇ ਕੋਲੋਂ ਵੀ ਪੈਸਾ ਲਾ ਕੇ ਉੱਥੇ ਕੰਮ ਕਰਦੇ ਪਏ ਆ। ਇਸ ਕਰਕੇ ਆਪਾਂ ਚੈਨਲ ਦੇ ਥਰੂ ਚੱਲਾਂਗੇ।
ਪੰਚਾਇਤ ਨੂੰ ਵੀ ਇੱਕ ਵਾਰੀ ਅਲਟੀਮੇਟਮ, ਇੱਕ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਚਾਹੀਦਾ। ਉਹ 'ਚ ਜਿਹੜੇ ਵੱਧ ਤੋਂ ਵੱਧ ਪੰਚਾਇਤ ਮੈਂਬਰ ਆ, ਉਹ ਆਪਣੇ ਮੋਹਰ ਲਗਾਓ ਤੁਸੀਂ। ਜਿਹੜੇ ਵੀ ਇਸ ਪਿੰਡ ਨੂੰ ਪਿਆਰ ਕਰਦੇ ਆ, ਇਹਦੇ ਵਿੱਚ ਪੋਲਿਟਿਕਸ ਹੈ ਹੀ ਨਹੀਂ ਕੋਈ ਨਹੀਂ, ਨਾ ਕੋਈ ਪਾਰਟੀਬਾਜ਼ੀ ਆ, ਨਾ ਕੋਈ ਕਿਸੇ ਨਾਲ ਕੋਈ ਇਹ 'ਚ ਵਾਧਾ ਘਾਟੇ ਵਾਲੀ ਗੱਲ ਆ। ਇਹ ਸਾਰਿਆਂ ਦਾ ਸਾਂਝਾ ਮਸਲਾ ਆ। ਪਿੰਡ ਦੇ ਛੱਪੜ ਦੀ ਜਿਹੜੀ ਸਮੱਸਿਆ ਆ, ਉਹ ਮੇਰੇ ਘਰ ਦੀ ਸਮੱਸਿਆ, ਇਕੱਲੇ ਮੇਰੇ ਘਰ ਦੇ ਯਾਨੀ ਕਿ ਸੀਵਰੇਜ ਦਾ ਪਾਣੀ ਉੱਥੇ ਜਾਣਾ, ਜਿੰਨੇ ਬੈਠੇ ਸਾਰਿਆਂ ਦਾ ਜਾਣਾ ਜੀ। ਉਹ 'ਚ ਮੇਰਾ ਤਾਂ ਇਕੱਲਾ ਕੋਈ ਨਹੀਂ ਹੈ, ਨਾ ਇਹਨਾਂ ਦਾ ਕੋਈ ਹੈਗਾ, ਨਾ ਇਹਨਾਂ ਦਾ ਕੋਈ ਹੈਗਾ। ਸਾਰਿਆਂ ਦੀ ਸਾਂਝੀ ਸਮੱਸਿਆ ਆ। ਛੱਪੜ ਬਣਾਉਣ ਲਈ ਕਿਉਂ ਨਹੀਂ ਹੱਲ ਕੀਤਾ ਜਾਂਦਾ? ਤੇ ਛੱਪੜ ਹਮੇਸ਼ਾ ਨਿਵਾਣ ਵੱਲ ਬਣਨਾ ਚਾਹੀਦਾ। ਮੈਂ ਤਾਂ ਅੱਜ ਤੱਕ ਇਹ ਸੁਣਦਾ ਆਇਆ, ਆਪਾਂ ਕਿਉਂ ਪਾਣੀ ਇੱਦਾਂ ਚੜ੍ਹਦਾ ਦੇਖਿਆ ਕਦੀ? ਪਾਣੀ ਇੱਦਾਂ ਜਾਣਾ ਚਾਹੀਦਾ, ਹੋਣਾ ਵੀ ਪਿੰਡ ਦੇ ਬਿਲਕੁਲ ਕੋਲ ਚਾਹੀਦਾ ਹੈਗਾ, ਜਿਹੜਾ ਆਪਣੇ ਪ੍ਰੋਪਰ ਡਰੇਨੇਜ ਹੋ ਸਕੇ ਉੱਥੇ ਵਿੱਚ ਜਾ ਕੇ, ਰਸਤੇ 'ਚ ਕੋਈ ਰੁਕਾਵਟ ਨਾ ਪਾਵੇ। ਛੱਪੜ ਦੀ ਸਮੱਸਿਆ ਹੱਲ ਕਰਾਓ ਸਾਰੇ ਮਿਲ ਕੇ। ਇਹ ਜਾਗਰੂਕਤਾ ਦਾ ਜਿਹੜਾ ਹੁਣ ਸਮਾਂ ਆਇਆ, ਸਾਰੇ ਪਿੰਡ ਵਾਸੀ ਜਾਗਰੂਕ ਹੋਏ ਆ। ਸਭ ਤੋਂ ਵੱਡੀ ਸਮੱਸਿਆ ਛੱਪੜ ਦੀ, ਉਹ ਹੱਲ ਕਰਾਓ। ਤੇ ਜਿਹੜੀ ਆਹ ਤਾਂ ਜਿਹੜੀ ਸ਼ਮਸ਼ਾਨ ਦੀ ਸਮੱਸਿਆ ਤਾਂ ਫੌਰੀ ਤੌਰ ਤੇ ਸਾਡੀ ਹੱਲ ਹੋਣੀ ਚਾਹੀਦੀ ਆ। ਇਹ ਇਮੀਡੀਏਟਲੀ ਸਾਰੇ ਮਿਲ ਕੇ ਚਲੋ, ਸਾਰੇ ਇਕੱਠੇ ਆਪਾਂ ਇੱਕ ਜਿਹੜਾ ਲੈਟਰ ਇੱਕ ਟਾਈਪ ਕਰਾਂਗੇ, ਡੀਸੀ ਸਾਹਿਬ ਦੇ ਨਾਂ ਤੇ ਆਪਾਂ ਲੈਟਰ ਦੇਣੇ, ਸਾਰੇ ਪਿੰਡ ਦੇ ਮੋਹਤਬਰ ਸਾਈਨ ਕਰਨਗੇ, ਉੱਥੇ ਸਟੈਂਪ ਕਰਨਗੇ, ਸਾਰੇ ਪੰਚਾਇਤ ਮੈਂਬਰ ਜਿਹੜੇ ਜਾਗਰੂਕ ਹੈਗੇ ਆ। ਅਸੀਂ ਡੀਸੀ ਸਾਹਿਬ ਕੋਲ ਪੇਸ਼ ਹੁੰਦੇ ਆ ਕਿ ਸਾਡੀ ਆਹ ਸਮੱਸਿਆ ਆ। ਅਸੀਂ ਪਹਿਲਾਂ ਜਾਂਦੇ ਸੀ, ਸਾਡੇ ਨਾਲ ਲੋਕੀ ਡਰ ਜਾਂਦੇ ਸੀਗੇ, ਹਾਇਓ ਅਸੀਂ ਅੱਗੇ ਨਹੀਂ ਆਉਣਾ, ਹਾਇਓ ਸਾਨੂੰ ਕੋਈ ਫਲਾਨਾ ਕਹਿ ਲੂਗਾ, ਹਾਇਓ ਸਾਨੂੰ ਪਤਾ ਨਹੀਂ ਕੀ ਸਾਡਾ ਮਾੜਾ ਕਹਿ ਲੂਗਾ। ਅਸੀਂ ਇਕੱਲੇ ਜਾ ਕੇ ਡੀਸੀ ਸਾਹਿਬ ਨੂੰ ਵੀ ਲੈਟਰ ਦੇ ਕੇ ਆਇਆ ਮੈਂ, ਨਹੀਂ ਵੀ ਮੇਰੇ ਨਾਲ ਤੁਰਿਆ ਕੋਈ, ਮੈਂ ਇਕੱਲਾ ਹੀ ਦੇ ਕੇ ਆਇਆ, ਲਓ ਜੀ ਸਾਡਾ ਸਮੱਸਿਆ ਹੱਲ ਕਰੋ। ਪਰ ਉਹਦਾ ਇਫੈਕਟ ਕੀ ਪੈਂਦਾ ਜਦ ਪਿੰਡ ਵਾਸੀ, ਉਹਨਾਂ ਕਹਿੰਦਾ ਬਾਕੀ ਪਿੰਡ ਵਾਸੀ ਸੁੱਤੇ ਆ ਵੀ ਕੱਲੀ ਤੇਰੀ ਸਮੱਸਿਆ ਆ, ਕੱਲੀ ਤੈਨੂੰ ਵੀ ਆਹ ਪ੍ਰੋਬਲਮ ਆ, ਬਾਕੀ ਕਿੱਥੇ ਆ? ਇਹ ਸਾਰੇ ਪਿੰਡ ਦੀ ਸਮੱਸਿਆ ਹੈ, ਇਸ ਕਰਕੇ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਚੱਲੋ, ਉੱਥੇ ਆਪਣੇ ਸਾਈਨ ਕਰੋ। ਆਪਾਂ ਉੱਥੇ ਜਾ ਕੇ ਉਹਨਾਂ ਨੂੰ ਅਸੀਂ ਸਾਡੀ ਆਹ ਜਿਹੜੀ ਮੂਲਭੂਤ ਜਿਹੜੀ ਸਮੱਸਿਆ ਸ਼ਮਸ਼ਾਨ ਵਾਲੀ, ਪਿੰਡ ਦੇ ਛੱਪੜ ਵਾਲੀ, ਜਿਹੜੀਆਂ ਹੋਰ ਵਿਕਾਸ ਦੀਆਂ ਚੀਜ਼ਾਂ ਉਹ ਤਾਂ ਹੋਣੀਆਂ ਚਾਹੀਦੀਆਂ, ਪਰ ਇਹ ਤਾਂ ਬਹੁਤ ਜ਼ਰੂਰੀ ਆ ਨਾ, ਇਹ ਇਹਨਾਂ ਦਾ ਹੱਲ ਹੋਣਾ ਬਹੁਤ ਜ਼ਰੂਰੀ ਆ। ਇਹ ਪਿੰਡ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋਣਾ। ਤੁਸੀਂ ਦੇਖ ਲਿਆ, 1 ਸਾਲ ਤੋਂ ਉੱਪਰ ਸਾਡੀ ਪੰਚਾਇਤ ਬਣੀ ਨੂੰ ਵੀ ਹੋ ਗਿਆ, ਉਹ ਤੋਂ ਪਹਿਲਾਂ ਵੀ ਪੰਚਾਇਤਾਂ ਬਣਦੀਆਂ ਰਹੀਆਂ, ਪਰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪਿੰਡ ਵਾਲਿਆਂ ਦਾ ਸਹਿਯੋਗ ਦੀ ਲੋੜ ਹੈ ਇਹਦੇ ਵਿੱਚ, ਤੇ ਤੁਸੀਂ ਸਾਰੇ ਮਿਲ ਕੇ ਆਪਾਂ ਇਸ ਸਮੱਸਿਆ ਦਾ ਹੱਲ ਕਰੀਏ। ਸ਼ਮਸ਼ਾਨ ਵਾਲੀ ਜਿਹੜੀ ਆ ਇਹ ਸਾਡੀ ਸਮੱਸਿਆ ਕੋਈ ਬਹੁਤ ਵੱਡੀ ਸਮੱਸਿਆ ਨਹੀਂ, ਇਹ 10 ਮਿੰਟ 'ਚ ਹੱਲ ਹੋ ਸਕਦੀ ਹੈ ਸਮੱਸਿਆ, ਪਰ ਏਕੇ ਦੀ ਲੋੜ ਆ, ਯੂਨਿਟੀ ਦੀ ਲੋੜ ਆ ਤੇ ਵੈਲ ਪਲੈਨਿੰਗ ਜਿਹੜੀ ਹੁੰਦੀ ਆ ਉਹਦੀ ਲੋੜ ਆ। ਪਲਾਨ ਤਰੀਕੇ ਨਾਲ ਚੱਲਾਂਗੇ, ਸਰਕਾਰ ਵੀ ਸਾਡੀ ਸੁਣੂਗੀ ਤੇ ਇਹ ਸਾਡੀ ਜਿਹੜੀ ਸਭ ਤੋਂ ਪਹਿਲੀ ਮੰਗ ਆ, ਇਹ ਜਲਦੀ ਜ਼ਰੂਰ ਪੂਰੀ ਹੋ ਸਕਦੀ ਆ ਵਧੀਆ ਤਰੀਕੇ ਨਾਲ। ਉੱਥੇ ਸਾਡਾ ਦੇਖੋ, ਉੱਥੇ ਆਹ ਹੁਣ ਪਿਛਲੇ ਜਿਹੇ ਜਦੋਂ ਜਿੰਨੀਆਂ ਵੀ ਡੈਥ ਹੋਈਆਂ ਉੱਥੇ ਗਏ ਆ, ਉਹ ਜਿਹੜੀਆਂ ਦੀਵਾਰਾਂ ਬਣੀਆਂ ਉਹ ਵੀ ਢਹਿ ਗਈਆਂ, ਗੇਟ ਵੀ ਉੱਥੇ ਟੁੱਟ ਚੁੱਕਾ। ਉੱਥੇ ਪਾਣੀ ਦੀ ਸਮੱਸਿਆ, ਜਦੋਂ ਆਪਾਂ ਆਉਣਾ ਹੁੰਦਾ ਵਾਪਸ, ਇੱਕ ਬੰਦਾ ਸਾਡੇ ਚੋਂ ਬਾਲਟੀ ਲੈ ਕੇ ਖੜਾ ਹੋ ਜਾਂਦਾ ਵਿਚਾਰਾ, ਉਹ ਫਿਰ ਉਹ ਸਾਰਿਆਂ ਨੂੰ ਮੂੰਹ ਹੱਥ ਧਵਾਉਂਦਾ।
ਹਾਂਜੀ, ਇਹ ਦੇਖ ਕੇ ਦੇਖੋ ਆਪਾਂ ਕਿਹੜੇ ਕਾਲ ਵਿੱਚ ਜੀਂਦੇ ਹਾਂ। ਮੈਨੂੰ ਹੈਰਾਨੀ ਤੇ ਆਪਣੇ ਆਪ ਤੇ ਸ਼ਰਮ ਆਉਂਦੀ ਹੁੰਦੀ ਆ, ਆਪਾਂ ਕਿਹੜੇ ਯੁੱਗ 'ਚ ਜੀਂਦੇ ਪਏ ਆ। ਇਹ ਪੁਰਾਣੇ ਸਮੇਂ ਦੀਆਂ ਗੱਲਾਂ ਹੁੰਦੀਆਂ ਸੀ, ਖੂਹ ਚੋਂ ਪਾਣੀ ਕੱਢ ਕੇ ਇੱਕ ਬੰਦੇ ਨੇ ਖੜਾ ਹੋ ਜਾਣਾ ਤੇ ਉਹਨੇ ਯਾਨੀ ਕਿ ਸਾਰਿਆਂ ਨੂੰ ਆਹ ਕਰਾਉਣਾ। ਉੱਥੇ ਕੋਈ ਆਪਣੇ ਕੋਈ ਟੈਪਸ ਦਾ ਪ੍ਰਬੰਧ ਹੋਣਾ ਚਾਹੀਦਾ, ਉੱਥੇ ਟੂਟੀਆਂ ਲੱਗੀਆਂ ਹੋਣੀਆਂ ਚਾਹੀਦੀਆਂ, ਉੱਥੇ ਕੋਈ ਵਾਸ਼ਰੂਮ ਬਣੇ ਹੋਣੇ ਚਾਹੀਦੇ ਆ, ਉੱਥੇ ਪ੍ਰੋਪਰ ਸਾਰਾ ਪ੍ਰਬੰਧ ਹੋਣਾ ਚਾਹੀਦਾ। ਉੱਥੇ ਭੋਲੇਨਾਥ ਦੀ ਮੂਰਤੀ ਲੱਗੀ ਆ, ਉੱਥੇ ਉਹਦਾ ਕੋਈ ਦੇਖ ਰੇਖ ਨਹੀਂ ਹੈਗੀ। ਹਾਂਜੀ, ਤੇ ਆਪਾਂ ਉਹਨੂੰ ਉਹਦੇ ਪਤਾ ਨਹੀਂ ਕਿਹੜੇ ਆਸਰੇ ਛੱਡਿਆ ਆ। ਅਸੀਂ ਕੁਛ ਦੇਰ ਪਹਿਲਾਂ ਉੱਥੇ ਜਾ ਕੇ ਸੇਵਾ ਕੀਤੀ, ਪਰ ਜਦ ਉੱਥੇ ਕੋਈ ਦੇਖ ਰੇਖ ਹੀ ਨਹੀਂ ਹੈਗੀ, ਉਸ ਤੋਂ ਬਾਅਦ ਸਾਡੇ ਨੌਜਵਾਨ ਹੋਰ ਹੁਣ ਜਾਂਦੇ ਉੱਥੇ ਸੇਵਾ ਕਰਨ। ਠੀਕ ਆ, ਬਹੁਤ ਵਧੀਆ ਗੱਲ ਆ, ਪਰ ਜਦ ਤੱਕ ਉੱਥੇ ਆਪਣਾ ਚਾਰ ਦੀਵਾਰੀ ਨਹੀਂ ਹੁੰਦੀ, ਉਹਦੀ ਪ੍ਰੋਪਰ ਡੇਲੀ ਦੀ ਦੇਖ ਰੇਖ ਨਹੀਂ ਉੱਥੇ ਹੁੰਦੀ, ਉਦੋਂ ਤੱਕ ਉੱਥੇ ਕੁਛ ਕਰਨ ਦਾ ਵੀ ਫਾਇਦਾ ਨਹੀਂ। ਆਪਾਂ ਅੱਜ ਸਫਾਈ ਕਰਕੇ ਆਵਾਂਗੇ, ਕੱਲ੍ਹ ਨੂੰ ਫਿਰ ਉੱਥੇ ਨਾ ਕੁਛ ਹੋਰ ਉੱਗ ਜਾਣਾ ਜਾਂ ਉੱਥੇ ਧੂੜ ਇਕੱਠਾ, ਮਿੱਟੀ ਇਕੱਠਾ ਹੋ ਜਾਣਾ। ਇਸ ਕਰਕੇ ਉੱਥੇ ਦੀ ਇੱਕ ਪ੍ਰੋਪਰ ਚੈਨਲਾਈਜ਼ ਤਰੀਕੇ ਨਾਲ ਆਪਾਂ ਨੂੰ ਸੇਵਾ ਕਰਨੀ ਪੈਣੀ ਆ। ਪਿੰਡ ਦੀ ਸੇਵਾ ਕਰੀਏ ਤੇ ਸ਼ਮਸ਼ਾਨ ਘਾਟ ਦੀ ਵੀ ਦੇਖ ਰੇਖ ਪ੍ਰੋਪਰ ਢੰਗ ਨਾਲ ਕਰੀਏ। ਸਭ ਤੋਂ ਪਹਿਲਾਂ ਉਹਦਾ ਰਾਹ ਬਣਾਈਏ ਤੇ ਉੱਥੇ ਜਿਹੜੀ ਦੀਵਾਰਾਂ ਡਿੱਗ ਚੁੱਕੀਆਂ ਉਹ ਬਣਾਈਆਂ ਜਾਣ, ਜਿਹੜੀਆਂ ਉੱਥੇ ਆਪਣੇ ਟੈਪਸ ਦੀ ਸਮੱਸਿਆ, ਉੱਥੇ ਪਾਣੀ ਦੀ ਸਮੱਸਿਆ ਹੈਗੀ ਆ, ਵਾਟਰ ਸਪਲਾਈ ਦੀ, ਉਹਨੂੰ ਉੱਥੇ ਪੂਰਾ ਕਰਵਾਇਆ ਜਾਵੇ, ਤਾਂ ਜੋ ਜਿਹੜਾ ਸਾਡਾ ਜੀ ਜਾਣਾ ਇੱਥੋਂ ਉਹ ਦੁਖੀ ਹੋ ਕੇ ਨਾ ਜਾਵੇ। ਜਾਣਾ ਤਾਂ ਉਹਨੇ ਸਵਰਗਵਾਸ ਆਪਣੇ ਪ੍ਰਭੂ ਦੇ ਚਰਨਾਂ ਵਿੱਚ ਹੁੰਦਾ ਆ, ਪਰ ਜੋ ਉੱਥੇ ਹਾਲਾਤ ਆ ਸਾਡੇ ਦੇ, ਉਹ ਕਹਿੰਦਾ ਹੋਣਾ ਨਾ ਮੈਂ ਜੀਂਦੇ ਜੀ ਸੁੱਖ ਚੰਗੀ ਤਰ੍ਹਾਂ ਦੇਖਿਆ, ਤਾਂ ਇੱਥੇ ਆ ਸਾਡੀ ਅੰਤਮ ਯਾਤਰਾ ਵੀ ਦੇਖੋ ਕਿੱਦਾਂ ਦੀ ਹੋ ਰਹੀ। ਇਸ ਕਰਕੇ ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਆ। ਮੈਂ ਬਾਰ-ਬਾਰ ਸਪਸ਼ਟ ਸ਼ਬਦਾਂ ਵਿੱਚ ਗੱਲ ਕਰਦਾ ਹੁੰਦਾ, ਇਸ ਚੀਜ਼ ਨੂੰ ਆਪਾਂ ਨੂੰ ਹੱਲ ਕਰਨਾ ਬਹੁਤ ਜ਼ਰੂਰੀ ਆ। ਮੈਂ ਬਹੁਤ ਆਭਾਰੀ ਆ ਜਿਹੜੇ ਵੀ ਇੱਥੇ ਸੱਜਣ ਆਏ ਆ, ਸਾਡੇ ਨੌਜਵਾਨਾਂ ਨੇ ਜਿਹੜੇ ਹੁਣ ਜਾਗਰੂਕਤਾ ਆਈ ਆ ਉਹਨਾਂ ਵਿੱਚ ਇਕੱਠੇ ਹੋ, ਜਿਹੜਾ ਮੈਂ ਬੜੀ ਦੇਰ ਦਾ ਰੌਲਾ ਪਾਉਂਦਾ ਕਿ ਜਾਗੋ ਜਾਗੋ ਜਾਗੋ, ਹੁਣ ਸਾਡੇ ਨੌਜਵਾਨ ਜਾਗੇ ਆ। ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਕਿ ਆਪਾਂ ਸਾਰੇ ਇਕੱਠੇ ਮਿਲ ਕੇ ਇਸ ਮੁੱਦੇ ਨੂੰ, ਇਹ ਹਫਤੇ ਵਿੱਚ ਮੁੱਦਾ ਹੱਲ ਹੋ ਸਕਦਾ ਜੇ ਆਪਾਂ ਸਾਰੇ ਇਕੱਠੇ ਮਿਲ ਕੇ ਜੀ। ਮੈਂ ਚੈਲੰਜ ਕਰਦਾ ਇਸ ਗੱਲ ਨੂੰ, ਹਫਤੇ ਦੇ ਵਿੱਚ ਇਹ ਕੰਮ ਹੋ ਸਕਦਾ ਜੇ ਸਾਰੇ ਇਕੱਠੇ ਹੋ ਕੇ ਮਿਲ ਕੇ ਚੱਲਾਂਗੇ। ਤੇ ਜੇ ਆਪਾਂ ਆਪਣੀ ਆਪਣੀ ਡਫਲੀ, ਆਪਣਾ ਆਪਣਾ ਰਾਗ ਵਜਾਉਣਾ, ਫੇਰ ਜੋ ਜਿੱਦਾਂ ਪਹਿਲਾਂ 50-60 ਸਾਲ ਨਿਕਲ ਗਏ ਆ, ਉੱਦਾਂ ਹੋਰ ਨਿਕਲ ਸਕਦੇ ਆ। ਹੁਣ ਬਿਨਾਂ ਕਿਸੇ ਰਾਜਨੀਤੀ ਤੋਂ, ਬਿਨਾਂ ਕਿਸੇ ਪੋਲੀਟਿਕਸ ਤੋਂ ਆਪਾਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਹੱਲ ਕਰੀਏ। ਇਸ 'ਚ ਤੁਹਾਡਾ ਸਹਿਯੋਗ ਦੀ ਲੋੜ ਆ। ਜਿੱਦਾਂ ਅੱਜ ਇੱਥੇ ਇਕੱਠੇ ਹੋਏ ਆ, ਕੱਲ੍ਹ ਨੂੰ ਸਾਨੂੰ ਜੇ ਡੀਸੀ ਦਫ਼ਤਰ ਜਾਣਾ ਪੈਂਦਾ, ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਬੇਨਤੀ ਕਰਨ ਕਿ ਸਾਡੀਆਂ ਸਮੱਸਿਆ ਦਾ ਹੱਲ ਕਰੋ, ਤਾਂ ਉੱਥੇ ਵੀ ਸਾਡੇ ਨਾਲ ਚੱਲੋ। ਉੱਥੇ ਜਾਣ ਵੇਲੇ ਨਾ ਇੱਦਾਂ ਕਰਿਓ, ਨਹੀਂ ਮੇਰਾ ਆਹ ਕੰਮ ਹੈ, ਮੈਨੂੰ ਉਹ ਕੰਮ ਆ। ਸਿਰਫ 1 ਘੰਟੇ ਦਾ ਕੰਮ ਹੋਣਾ, ਅੱਧੇ ਘੰਟੇ ਦਾ ਕੰਮ ਹੋਣਾ ਆ। ਆਉਣ ਜਾਣ ਹੀ ਉੱਥੇ ਕਰਕੇ ਆਪਾਂ ਮੈਮੋਰੈਂਡਮ ਦੇ ਕੇ ਉਹਨਾਂ ਨੂੰ ਆਪਣੀ ਸਮੱਸਿਆ ਦੱਸ ਕੇ ਉੱਥੋਂ ਆ ਜਾਣਾ। ਆਪਾਂ ਉੱਥੇ ਕੋਈ ਜ਼ਿਆਦਾ ਲੰਮਾ ਸਮਾਂ ਨਹੀਂ ਲੈਣ ਜਾਣਾ। ਇਸ ਕਰਕੇ ਇਸ ਸਮੱਸਿਆ ਦਾ ਹੱਲ ਆਪਾਂ ਕਰੀਏ ਤੇ ਛੱਪੜ ਦੀ ਸਮੱਸਿਆ ਦੇ ਹੱਲ ਵਿੱਚ ਵੀ ਸਾਡਾ ਜੋ ਪੂਰਾ ਸਹਿਯੋਗ ਕਰੋ। ਆਪਾਂ ਇੱਧਰਲੇ ਪਾਸੇ ਸਾਡੀ ਜ਼ਮੀਨ ਹੋਵੇ, ਪਿੰਡ ਦੇ ਵਾਲੇ ਪਾਸੇ ਹੀ, ਜਿਹੜੀ ਮੇਰੀ ਮੰਗ ਆ।
ਹੁਣ ਜਿੱਥੇ ਛੱਪੜ ਆਪਣਾ ਹੈਗਾ ਉਚਾਈ ਵਾਲਾ, ਮੇਰੇ ਹਿਸਾਬ ਨਾਲ ਉਹ ਲੋਕੇਸ਼ਨ ਸਹੀ ਨਹੀਂ ਹੈਗੀ। ਅੱਜ ਆਪਾਂ ਉੱਥੇ ਪੈਸਾ ਲੱਗ ਜਾਂਦਾ, ਸਰਕਾਰ ਦਾ ਪੈਸਾ ਲੱਗ ਜਾਂਦਾ ਆ, ਪੰਚਾਇਤ ਦਾ ਪੈਸਾ ਲੱਗ ਜਾਂਦਾ, ਕੱਲ੍ਹ ਨੂੰ ਫਿਰ ਸਮੱਸਿਆ ਉੱਥੇ ਦੀ ਉੱਥੇ ਖੜ੍ਹੀ ਰਹੀ ਤਾਂ ਫਿਰ ਕੋਈ ਸਰਕਾਰ ਬਾਰ-ਬਾਰ ਤੁਹਾਨੂੰ ਛੱਪੜ ਬਣਾਉਣ ਲਈ ਸੀਵਰੇਜ ਪਾਉਣ ਨੂੰ ਪੈਸੇ ਨਹੀਂ ਦਊਗੀ। ਇੱਕ ਵਾਰ ਜਿਹੜਾ ਕੰਮ ਹੋ ਗਿਆ ਸੋ ਹੋ ਗਿਆ। ਇਸ ਬਾਰੇ ਬਾਕੀ ਕੋਈ ਨਿੱਜੀ ਫਾਇਦਾ ਕਿਸੇ ਨੂੰ ਨਹੀਂ ਹੈਗਾ, ਨਾ ਇੱਧਰ ਬਣਾਉਣ ਦਾ ਮੈਨੂੰ ਨਿੱਜੀ ਫਾਇਦਾ, ਨਾ ਉੱਧਰ ਬਣਾਉਣ ਦਾ, ਨਾ ਮੇਰੀ ਇੱਧਰ ਕੋਈ ਪ੍ਰੋਪਰਟੀ ਆ, ਨਾ ਮੇਰੀ ਉੱਧਰ ਕੋਈ ਇੱਦਾਂ ਦੀ ਪ੍ਰੋਪਰਟੀ ਆ ਵੀ ਜਿਹੜਾ ਮੈਨੂੰ ਫਾਇਦਾ ਹੋਣਾ। ਮੈਂ ਤਾਂ ਪਿੰਡ ਦਾ ਫਾਇਦਾ ਚਾਹੁੰਦਾ, ਛੱਪੜ ਸਹੀ ਜਗ੍ਹਾ ਬਣੇ, ਜੇ ਉੱਥੇ ਵੀ ਬਣਦਾ ਆ ਉਹਦੀ ਪ੍ਰੋਪਰ ਹੋਣੀ ਚਾਹੀਦੀ ਆ, ਸਰਵੇ ਹੋਣਾ ਚਾਹੀਦਾ ਕਿ ਹਾਂ ਵੀ ਕੱਲ੍ਹ ਨੂੰ ਸਾਨੂੰ ਆਉਣ ਵਾਲੇ 50-100 ਸਾਲ ਵਿੱਚ ਇੱਥੇ ਕੋਈ ਵੀ ਸਮੱਸਿਆ ਨਹੀਂ ਆਉਣੀ। ਉਹ ਜੀਟੀ ਰੋਡ ਪਾਰ ਕਰਕੇ ਜਗ੍ਹਾ ਜਿੱਥੇ ਕਹੀ ਜਾ ਰਹੀ ਹੈ ਪੰਚਾਇਤ ਵੱਲੋਂ ਕਿ ਉੱਥੇ ਛੱਪੜ ਬਣੇ, ਉਹ ਜੀਟੀ ਰੋਡ ਪਾਰ ਕਰਕੇ ਆ। ਪਹਿਲਾਂ ਤਾਂ ਜੀਟੀ ਰੋਡ ਵਾਲਿਆਂ ਤੋਂ ਹੀ ਜੇ ਕੱਲ੍ਹ ਨੂੰ ਉੱਥੇ ਕੋਈ ਬਲੋਕੇਜ ਹੁੰਦੀ ਆ, ਸਾਨੂੰ ਉਹਨਾਂ ਤੋਂ ਬਾਰ-ਬਾਰ ਪਰਮਿਸ਼ਨਾਂ ਲੈਣੀਆਂ ਪੈਣੀਆਂ ਤੇ NHAI ਬਾਰ-ਬਾਰ ਕਿਸੇ ਨੂੰ ਕੋਈ ਪਰਮਿਸ਼ਨ ਨਹੀਂ ਦਿੰਦੀ ਆਪਣੇ ਸੜਕ ਨੂੰ ਪੱਟਣ ਦਾ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਜ਼ਮੀਨ ਦਾ ਤਬਾਦਲਾ ਕਰਵਾ ਕੇ ਇੱਧਰਲੇ ਵਾਲੇ ਪਾਸੇ ਪਿੰਡ ਦੇ ਧੀਰਪੁਰ ਰੋਡ ਦੇ ਉੱਤੇ ਕੋਈ ਸਾਡੇ ਕੋਲ ਜ਼ਮੀਨ ਸਾਨੂੰ ਮਿਲ ਜਾਵੇ, ਉੱਥੇ ਛੱਪੜ ਬਣੇ, ਬਿਲਕੁਲ ਨੀਅਰ ਹੋਊਗਾ ਤੇ ਉਤਰਾਈ ਵੀ ਸਾਰੀ ਉਧਰ ਨੂੰ ਆ। ਸਾਡੇ ਪਿੰਡ ਦੀ ਲੋਕੇਸ਼ਨ ਹੀ ਇਦਾਂ ਦੀ ਆ ਕਿ ਉਤਰਾਈ ਉਧਰਲੇ ਪਾਸੇ ਨੂੰ ਆ। ਪਾਣੀ ਛੱਡ ਕੇ ਦੇਖ ਲਓ ਤੁਸੀਂ, ਉਧਰੋਂ ਸਾਰਾ ਪਾਣੀ ਉਧਰ ਨੂੰ ਜਾ ਰਿਹਾ, ਇੱਧਰ ਨੂੰ ਤਾਂ ਪਾਣੀ ਜਾਂਦਾ ਹੀ ਨਹੀਂਗਾ। ਇਸ ਕਰਕੇ ਛੱਪੜ ਬਣਾਉਣਾ ਬਹੁਤ ਜ਼ਰੂਰੀ ਆ, ਚਾਹੇ ਇੱਧਰ ਬਣੇ ਚਾਹੇ ਉੱਧਰ ਬਣੇ, ਛੱਪੜ ਦੀ ਸਮੱਸਿਆ ਹੱਲ ਹੋਣੀ ਬਹੁਤ ਜ਼ਰੂਰੀ ਆ। ਇਹਦੇ ਵਿੱਚ ਕੋਈ ਜਿੱਦਬਾਜ਼ੀ ਵਾਲੀ ਗੱਲ ਨਹੀਂ, ਪਰ ਸਾਰੇ ਪਿੰਡ ਦੀ ਸਹਿਮਤੀ ਨਾਲ ਬਣਨਾ ਚਾਹੀਦਾ ਤੇ ਬਣਨਾ ਵੀ ਸਹੀ ਲੋਕੇਸ਼ਨ ਤੇ ਇੰਜੀਨੀਅਰਸ ਦੀ ਜਿਹੜੀ ਮਦਦ, ਯਾਨੀ ਕਿ ਉਹਨਾਂ ਦੇ ਪਰਾਮਰਸ਼ ਨਾਲ ਬਣਨਾ ਚਾਹੀਦਾ ਕਿ ਹਾਂ ਵੀ ਇੱਥੇ ਤੁਹਾਡਾ ਛੱਪੜ ਸਹੀ ਆ, ਇੱਧਰ ਪਾਣੀ ਦੀ ਢਲਾਣ ਆ, ਬਰਸਾਤਾਂ ਵਿੱਚ ਵੀ ਪਾਣੀ ਰੁੜਦਾ ਜਾਊਗਾ ਇੱਧਰ, ਬਾਕੀ ਸਾਰੀਆਂ ਕੋਈ ਵੀ ਤੁਹਾਡੀ ਬਲੋਕੇਜ ਕਦੀ ਵੀ ਨਹੀਂ ਆਊਗੀ ਪਿੰਡ ਦੀ, ਉੱਥੇ ਛੱਪੜ ਬਣਨਾ ਚਾਹੀਦਾ। ਇਸ ਚੀਜ਼ 'ਚ ਵੀ ਤੁਹਾਡਾ ਸਹਿਯੋਗ ਦੀ ਲੋੜ ਆ, ਇਸ ਸਹਿਯੋਗ ਕਰੋ। ਚੀਜ਼ਾਂ ਤਾਂ ਇਹ ਤੋਂ ਬਹੁਤ ਉੱਪਰ ਆ। ਡਿਸਪੈਂਸਰੀ ਚਾਹੀਦੀ ਆ ਸਾਡੇ ਇੱਥੇ, ਸਾਡੇ ਇੱਥੇ ਵੈਟਰਨਰੀ ਹਸਪੀਟਲ ਚਾਹੀਦਾ, ਸਾਡੇ ਇੱਥੇ ਕਮਿਊਨਿਟੀ ਹਾਲ ਚਾਹੀਦਾ। ਆਪਾਂ ਹੱਲੇ ਉੱਥੇ ਹੀ ਪਹਿਲਾਂ ਪੌੜੀ ਨਹੀਂ ਆਪਾਂ ਚੜ੍ਹਦੇ ਪਏ ਤਾਂ ਅੱਠਵੀਂ 10ਵੀਂ ਪੌੜੀ ਤੇ ਕਿੱਦਾਂ ਚੜ੍ਹਾਂਗੇ? ਬਾਕੀ ਪਿੰਡਾਂ 'ਚ ਹੁਣ ਉਹ ਚੀਜ਼ ਦੀ ਲੜਾਈ ਆ ਕਿ ਅਸੀਂ ਆਹ ਵਿਕਾਸ ਕਰਨਾ ਸੀ, ਉਹ ਕਰਨਾ ਸੀ, ਉਹ ਕਰਨਾ। ਅਸੀਂ ਹਾਲੇ ਛੱਪੜ ਤੇ ਸ਼ਮਸ਼ਾਨ ਘਾਟ ਦੇ ਜਿਹੜੇ ਹੈਗੇ ਆ ਸਮੱਸਿਆਵਾਂ 'ਚ ਉਲਝੇ ਪਏ ਆ। ਇਸ ਕਰਕੇ ਮੇਰੀ ਬੇਨਤੀ ਆ ਕਿ ਆਪਾਂ ਹੁਣ ਇੱਕ ਸਟੈਪ ਵਾਈਜ਼ ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ ਇੱਕ ਲੈਟਰ ਤਿਆਰ ਕਰਾਂਗੇ ਪ੍ਰੋਪਰ। ਉੱਥੇ ਪਹਿਲਾਂ ਪੰਚਾਇਤ ਤੋਂ ਸ਼ੁਰੂ ਕਰਕੇ ਜਿਹੜਾ ਪੰਚਾਇਤ ਮੈਂਬਰ ਸਾਈਨ ਕਰਦਾ ਕਰੇ, ਜਿਹੜਾ ਨਹੀਂ ਕਰਦਾ ਉਹ ਨਾ ਕਰੇ। ਉਹ ਤੋਂ ਪਿੰਡ ਵਾਲਿਆਂ ਨੂੰ ਇਹ ਵੀ ਪਤਾ ਲੱਗ ਜੂਗਾ ਕੌਣ ਸਾਡੇ ਨਾਲ ਤੇ ਕੌਣ ਨਹੀਂ, ਕੌਣ ਸਾਡੇ ਪਿੰਡ ਦਾ ਭਲਾ ਚਾਹੁੰਦਾ ਤੇ ਕੌਣ ਨਹੀਂ ਚਾਹੁੰਦਾ। ਠੀਕ ਆ ਜੀ। ਪੰਚਾਇਤ ਉੱਥੇ ਸਾਈਨ ਕਰੇ, ਬਾਕੀ ਪਿੰਡ ਦੇ ਮੋਹਤਬਰ ਉੱਥੇ ਸਾਈਨ ਕਰਨ, ਸਾਰੇ ਨਾਲ ਚੱਲਣ। ਇਹ ਨਹੀਂ ਕਿ ਇਕੱਲਾ ਸਾਡਾ ਵੀਰ ਇਹ ਤੁਰਿਆ ਫਿਰੇ, ਮੈਂ ਇਕੱਲਾ ਤੁਰਿਆ ਫਿਰਾਂ ਜਾਂ ਉਹ ਤੁਰੇ ਫਿਰਨ, ਨਾਲ ਜਾਣਾ ਪੈਣਾ ਸਾਰਿਆਂ ਨੂੰ। ਜਿੱਥੇ ਵੀ ਆਪਾਂ ਸਰਕਾਰੀ ਦਵਾਰੇ ਜਾਣਾ, ਉੱਥੇ 15, 20, 25 ਬੰਦੇ ਇਕੱਠੇ ਹੋ ਕੇ ਜਾਓਗੇ ਤਾਂ ਤੁਹਾਡੀ ਸੁਣਵਾਈ ਹੋਣੀ ਆ।
ਆਪਣੇ ਕੰਮਾਂ 'ਚੋਂ ਟਾਈਮ ਕੱਢ ਕੇ।
ਆਪਣੇ ਕੰਮਾਂ 'ਚੋਂ ਟਾਈਮ ਕੱਢ ਕੇ ਇਹ ਜਿਹੜਾ ਸਭ ਤੋਂ ਮੂਲਭੂਤ ਸਾਡਾ ਕੰਮ ਆ, ਇਹ ਕਰਨ ਲਈ ਇਕੱਠੇ ਹੋਣਾ ਪੈਣਾ। ਫੇਰ ਦੁਬਾਰਾ ਮੈਂ ਕਹਿੰਦਾ, ਇਹ 'ਚ ਕੋਈ ਪਾਰਟੀਬਾਜ਼ੀ ਵਾਲੀ ਗੱਲ ਨਹੀਂ, ਕੋਈ ਕਿਸੇ ਨੂੰ ਉੱਚਾ ਨੀਵਾਂ ਦਿਖਾਉਣ ਦੀ ਗੱਲ ਨਹੀਂ ਹੈਗੀ, ਕੋਈ ਕਿਸੇ ਨੂੰ ਨੰਬਰ ਬਣਾਉਣ ਦੀ ਗੱਲ ਨਹੀਂ ਹੈਗੀ। ਇਹ ਸਾਰੇ ਪਿੰਡ ਦਾ ਸਾਂਝੀ ਗੱਲ ਆ, ਸਾਰੇ ਮਿਲ ਕੇ ਇਸ ਦੀ ਸਮੱਸਿਆ ਦਾ ਹੱਲ ਕਰ ਸਕਦੇ ਆ। ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਸਾਰੇ ਵੀਰਾਂ ਦਾ ਜਿਹੜੇ ਇੱਥੇ ਆਏ ਆ, ਤੇ ਇਸ ਸਮੱਸਿਆ ਦਾ ਹੱਲ ਕਰਨ ਲਈ ਆਪਾਂ ਇੱਕ ਲੈਟਰ ਤਿਆਰ ਕਰਾਂਗੇ। ਸਾਰੇ ਮਿਲ ਕੇ ਆਪਾਂ ਪਲੈਨਿੰਗ ਕਰਦੇ ਹਾਂ ਉਹ 'ਚ ਕੀ ਕੀ ਗੱਲਾਂ ਹੋਣੀਆਂ ਚਾਹੀਦੀਆਂ, ਕਿਹਨੂੰ ਕਿਹਨੂੰ ਫਾਰਵਰਡ ਕਰਨੀਆਂ, ਬਲਾਕ ਸੰਮਤੀ ਨੂੰ ਦਈਏ, ਜ਼ਿਲ੍ਹਾ ਪ੍ਰੀਸ਼ਦ ਨੂੰ ਦਈਏ, ਬੀਡੀਪੀਓ ਦਫ਼ਤਰ ਨੂੰ ਦਈਏ, ਤੇ ਮੇਨ ਜਿਹੜਾ ਡੀਸੀ ਆਫਿਸ ਆ ਉੱਥੇ ਤਾਂ ਆਪਾਂ ਦੇਣਾ ਹੀ ਦੇਣਾ ਨਾ। ਉਹ ਚੈਨਲਾਈਜ਼ ਬਹਿ ਕੇ ਆਪਾਂ ਸਾਰੇ ਭਰਾ ਇਸ ਗੱਲ ਦਾ ਕਰ ਸਕਦੇ ਆ। ਬਾਕੀ ਹੋਰ ਜਿਹੜਾ ਵੀ ਆਪਣਾ ਸੱਜਣ ਕੋਈ ਆਪਣੇ ਵਿਚਾਰ ਪੇਸ਼ ਕਰਨਾ ਚਾਹੁੰਦਾ, ਉਹ ਇੱਥੇ ਆ ਕੇ ਆਪਣੀ ਗੱਲ ਕਹਿ ਸਕਦਾ। ਸਾਰਿਆਂ ਨੂੰ ਖੁੱਲ੍ਹੀ ਛੂਟ ਆ, ਸਾਰਿਆਂ ਨੂੰ ਖੁੱਲ੍ਹੀ ਛੂਟ ਆ, ਕੋਈ ਵੀ ਗੱਲ ਕਹਿਣਾ ਚਾਹੁੰਦਾ ਉਹ ਆਪਣੀ ਗੱਲ ਕਰ ਸਕਦੇ ਆ। ਹਾਂਜੀ, ਕੋਈ ਵੀ, ਹਰੇਕ ਦੇ, ਦੇਖੋ, ਪਰਮਾਤਮਾ ਨੇ ਕਿਸੇ ਨੂੰ ਵੀ, ਹਰੇਕ ਬੰਦੇ ਨੂੰ ਵਧੀਆ ਦਿਮਾਗ ਦਿੱਤਾ ਪਰਮਾਤਮਾ ਨੇ। ਹੋ ਸਕਦਾ ਜਿਹੜੀਆਂ ਗੱਲਾਂ ਮੇਰੇ ਦਿਮਾਗ 'ਚ ਨਹੀਂ ਆਈਆਂ, ਮੇਰੇ ਕਿਸੇ ਹੋਰ ਵੀਰ ਦੇ ਦਿਮਾਗ ਵਿੱਚ ਆ ਜਾਣਗੀਆਂ, ਉਹ ਸਾਨੂੰ ਹੋਰ ਵਧੀਆ ਰਾਏ ਦੇ ਸਕਦਾ ਤੇ ਆਪਣੀ ਗੱਲ ਆ ਕੇ ਕਰ ਸਕਦੇ ਆ।